ਬਾਕੀ ਜੋ ਹੋਰ ਪੰਜਾਬ ਦੇ ਮਸਲੇ ਆ, ਨੌਜਵਾਨੀ ਆ, ਕਿਸਾਨੀ ਆ, ਇਹ ਜੋ ਜੋ ਸਾਡਾ ਪਾਕਿਸਤਾਨ ਨਾਲ ਵਪਾਰ ਆ ਜਾਂ ਇਹ ਚੀਜ਼ਾਂ ਜਿਹੜੀਆਂ ਬਾਕੀ ਅਸੀਂ ਇਹਨਾਂ ਨਹੀਂ ਜਾਣਦੇ, ਤਾਂ ਤੁਹਾਨੂੰ ਅੰਮ੍ਰਿਤਪਾਲ ਪਤਾ ਜੇ ਉਹੋ ਜਿਹਾ ਜਾਂ ਮਾਨ ਸਾਹਿਬ ਕੋਈ ਜਿੱਤਦੇ ਤਾਂ ਉਹ ਕੋਈ ਪੰਜਾਬ ਲਈ ਵੱਧ ਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰਨਗੇ। ਅਸੀਂ ਪਰਿਵਾਰਕ ਰਾਜਨੀਤੀ ਨਹੀਂ ਕਰਾਂਗੇ ਕਦੇ।
ਕਿ ਸ਼੍ਰੋਮਣੀ ਅਕਾਲੀ ਦਲ AMRITSAR ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਦੇ ਨੇ ਤੇ ਆਪਣਾ ਕੈਂਡੀਡੇਟ ਜਿਹੜਾ ਹੈ ਸਰਦਾਰ ਹਰਪਾਲ ਸਿੰਘ ਬਲਾਕ ਬਲੇਰ, ਜਿਨ੍ਹਾਂ ਨੂੰ ਅਸੀਂ ਅਨਾਉਂਸ ਕਰ ਚੁੱਕੇ ਹਾਂ, ਉਹ ਆਪਣੇ ਕਾਗਜ਼ ਵਾਪਸ ਲੈ ਲੈਣਗੇ।
ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ, ਉਹਨਾਂ ਨੇ ਇਕੱਠੇ ਹੋ ਕੇ ਉਰੇ ਜ਼ੁਲਮ ਕੀਤਾ, ਚਾਲੀ ਸਾਲ ਹੋ ਜਾਣੇ ਆ ਉੱਨੀ ਸੌ ਚੁਰਾਸੀ ਨੂੰ।
ਇਹ ਇਹ ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ, ਖੜ੍ਹੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ, ਉਹਨਾਂ ਦੇ ਜੇ ਖੜ੍ਹਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਹਿੱਤਾਂ ਲਈ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਉਤਾਰਨਾ ਚਾਹੀਦਾ। ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ, ਇਹ ਵਿਖਾਵਾ ਨਹੀਂ ਕਰਨਾ ਚਾਹੀਦਾ, ਦਿਲੋਂ ਕਰਨਾ ਚਾਹੁੰਦੇ ਹੁੰਦੇ ਤਾਂ ਇੱਦਾਂ ਨਹੀਂ ਸੀ ਕਰਦੇ।
ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੀ ਨਹੀਂ ਦੱਸਣਾ ਗਿਆ ਕਿ ਪਿਆ ਕਿ ਮੈਂ ਪੰਥਕ ਆਗੂ ਹਾਂ। ਉਹਨਾਂ ਦੇ ਕੰਮ, ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਆ, ਉਹ ਦੱਸਦਾ ਕਿ ਪੰਥਕ ਆਗੂ ਕਿਸ ਤਰੀਕੇ ਦਾ ਹੁੰਦਾ। ਜੋ ਸਾਡੀ ਪਾਰਟੀ ਨੇ ਕਿਹਾ ਹੈ ਉਹ ਕੀਤਾ ਹੈ। ਜਿਹੜੀ ਪਾਰਟੀ ਦਾ ਮੈਨੀਫੈਸਟੋ ਹੀ ਗੁਰੂ ਗ੍ਰੰਥ ਸਾਹਿਬ ਹੋਵੇ, ਉਹ ਕਿਸ ਤਰ੍ਹਾਂ ਆਪਣੀ ਕੌਮ ਤੋਂ ਪਾਸੇ ਹਟ ਸਕਦੀ ਹੈ? ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ।
ਕਿ ਮੈਂ ਸਾਰੀ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਹਾਂ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਜਿੰਨੀ ਵੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਵਿੱਚ ਆਉਣਗੇ ਤੇ ਪੰਜਾਬ ਦੇ ਕੁਛ ਹਾਲਾਤ ਬਦਲਣਗੇ।
ਸਾਡੀ ਪਲਾਨਿੰਗ ਦੇ ਤਹਿਤ ਸਾਨੂੰ ਮਾਰਿਆ ਜਾ ਰਿਹਾ। ਬਾਕੀ ਜੋ ਹੋਰ ਪੰਜਾਬ ਦੇ ਮਸਲੇ ਆ, ਨੌਜਵਾਨੀ ਆ, ਕਿਸਾਨੀ ਆ, ਇਹ ਜੋ ਜੋ ਸਾਡਾ ਪਾਕਿਸਤਾਨ ਨਾਲ ਵਪਾਰ ਆ ਜਾਂ ਇਹ ਚੀਜ਼ਾਂ ਜਿਹੜੀਆਂ ਬਾਕੀ ਅਸੀਂ ਇਹਨਾਂ ਨਹੀਂ ਜਾਣਦੇ, ਤਾਂ ਤੁਹਾਨੂੰ ਅੰਮ੍ਰਿਤਪਾਲ ਪਤਾ ਜੇ ਉਹੋ ਜਿਹਾ ਜਾਂ ਮਾਨ ਸਾਹਿਬ ਕੋਈ ਜਿੱਤਦੇ ਤਾਂ ਉਹ ਕੋਈ ਪੰਜਾਬ ਲਈ ਵੱਧ ਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰਨਗੇ। ਅਸੀਂ ਪਰਿਵਾਰਕ ਰਾਜਨੀਤੀ ਨਹੀਂ ਕਰਾਂਗੇ ਕਦੀ।
ਬਿਲਕੁਲ।
ਹੈ ਠੀਕ ਹੈ।
ਬਾਪੂ ਜੀ, ਵਾਪਸ ਲੈ ਲਿਆ ਬਲੇਰ ਜੀ ਦਾ ਨਾਮ ਨਾਮ ਆਪਣਾ, ਇਹ ਕਿੰਨਾ ਕੁ ਤੁਸੀਂ ਆਸਵੰਦ ਹੈਗੇ ਹੋ ਅੰਮ੍ਰਿਤਪਾਲ ਜੀ ਦੀ ਜਿੱਤ ਪ੍ਰਤੀ, ਕਿਉਂਕਿ ਕਿੰਨਾ ਕੁ ਬਲ ਮਿਲੇਗਾ ਮਲੇਰ ਜੀ ਦੇ ਨਾਲ?
ਹਾਂ। ਨਹੀਂ, ਬਲ ਤੇ ਜਦੋਂ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਲੋਕ ਵੱਧ ਤੋਂ ਵੱਧ ਜੁੜਾਂਗੇ, ਉਹ ਓਨਾ ਹੀ ਬਲ ਮਿਲੂਗਾ। ਬਾਕੀ ਨਹੀਂ,
ਨਹੀਂ, ਕਿੰਨਾ ਆਸਵੰਦ ਹੈਗੇ ਹੋ ਮੈਂ ਕਿਹਾ ਤੁਸੀਂ ਜਿੱਤ
ਸਾਰੀ ਕੌਮ ਨਾਲ ਆ
ਆਸਵਾਨ ਤੇ ਇੱਥੇ
ਦਾ?
ਜੀ, ਸਾਰੀ ਕੌਮ ਹੀ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਜਿਹਨੂੰ
ਬਹੁਤ ਬਹੁਤ ਆਸਵਾਨ ਨੇ ਸਾਰੀ ਕੌਮ ਨਾਲ ਉਹਨਾਂ ਦੇ।
ਅੱਛਾ
ਉਹ ਉਹ ਜਦੋਂ ਚੱਲਦੇ ਸੀ ਉਦੋਂ ਵੀ ਲੋਕਾਂ ਨੂੰ ਪ੍ਰਸ਼ਾਸਨ ਨੇ ਦਬਾਇਆ ਸੀ, ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ।
ਪੰਥ ਕਹਿ ਦਿੰਦੇ ਆ, ਜਿਹਨੂੰ ਕੌਮ ਕਹਿੰਦੇ ਆ।
ਅੱਛਾ,
ਲੇਕਿਨ ਇਹ ਚੀਜ਼ ਹੈ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਲੋਕਾਂ ਨੂੰ ਪਰਚਿਆਂ ਦਾ ਡਰ ਦੇ ਦੇਖ ਦੇਖ ਕੇ ਉਹ ਘਰਾਂ 'ਚ ਵਾੜਿਆ ਹੋਇਆ। ਲੋ ਲੋਕ ਬਹੁਤ ਪਿਆਰ ਕਰ ਰਹੇ ਆ ਉਹਨਾਂ ਨੂੰ, ਅਤੇ ਇਹ ਚੀਜ਼ ਹੈ ਕਿ ਲੋ ਲੋਕਾਂ ਦੇ ਪਿਆਰ ਸਦਕਾ ਹੀ ਉਹ ਇਹ ਇਸ ਮਾਮਲੇ 'ਚ ਉਹਨਾਂ ਨੇ ਹਾਂ ਹਾਮੀ ਭਰੀ ਹੈ, ਨਹੀਂ ਤਾਂ ਉਹ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦੇ।
ਇੱਕ ਸਰਕਾਰ ਨੌਜਵਾਨਾਂ ਨੂੰ।
ਹੋ ਸਕਦਾ ਲੰਮਾ ਚਿਰ ਟਾਈਮ ਉਹ ਰਾਜਨੀਤੀ ਕਰਨ ਵੀ ਨਾ।
ਠੀਕ।
ਅਤੇ ਇਹ ਚੀਜ਼ ਹੈ ਕਿ ਉਹ ਇਹ ਲੋਕਾਂ ਦੀ ਭਾਵਨਾ ਦੀ ਕਦਰ ਕਰਦਿਆਂ ਹੋਇਆਂ ਉਹਨਾਂ ਨੇ ਆਪਣਾ ਜਿਹੜੇ ਫੈਸਲੇ ਨੂੰ ਚੇਂਜ ਕੀਤਾ।
ਠੀਕ।
ਲੂਥਰਾ ਸਾਹਿਬ, ਦੋ ਹਜ਼ਾਰ ਔਰ ਅੱਜ ਸਾਡਾ ਇੱਥੇ ਆਪ ਜੀ ਦੇ ਰੂਬਰੂ ਹੋਣ ਦਾ ਜਿਹੜਾ ਮਕਸਦ ਹੈ, ਉਹ ਹੈ ਕਿ ਪਾਰਲੀਮੈਂਟ ਚੋਣਾਂ ਨੂੰ ਲੈ ਕੇ ਜੋ ਵੀ ਕਿਆਸ ਅਰਾਈਆਂ ਲੱਗ ਰਹੀਆਂ ਸੀ ਮੀਡੀਆ ਦੁਆਰਾ ਔਰ ਸਿੱਖ ਸੰਗਤ ਵੱਲੋਂ, ਜੋ ਵੀ ਇੱਕ ਅਪੀਲ ਹੋਈ ਸੀ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ, ਉਹਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਹਰਪਾਲ ਸਿੰਘ ਬਲੇਰ ਜਿਹੜੇ ਕਿ ਉਮੀਦਵਾਰ ਐਲਾਨ ਦਿੱਤੇ ਗਏ ਸੀ। ਉਸ ਤੋਂ ਬਾਅਦ ਕੌਮ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਿਛਲੇ ਦੋ ਦਿਨ ਤੋਂ ਸਮੁੱਚੀ ਪਾਰਟੀ ਦੇ ਉੱਤੇ ਇੱਕ ਕਾਫੀ ਵੱਡਾ ਇਹ ਸਾਡੇ ਲਈ ਵੀ ਬੜਾ ਫੈਸਲਾ ਲੈਣਾ ਜਿਹੜਾ ਸੀ ਉਹ ਜ਼ਰੂਰੀ ਸੀ ਕਿ ਅਸੀਂ ਕੋਈ ਵੀ ਇਹੋ ਜਿਹਾ ਕਦਮ ਜਿਹੜਾ ਸੋਚ ਸਮਝ ਕੇ ਚੱਕੀਏ ਜਿਸ ਨਾਲ ਸਾਡੀ ਕੌਮ ਦਾ ਕੋਈ ਨਾ ਕੋਈ ਫਾਇਦਾ ਹੋ ਸਕੇ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਖਿਰ ਇਹ ਕੱਲ੍ਹ ਫੈਸਲਾ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਦੇ ਨੇ ਤੇ ਆਪਣਾ ਕੈਂਡੀਡੇਟ ਜਿਹੜਾ ਹੈ ਸਰਦਾਰ ਹਰਪਾਲ ਸਿੰਘ ਬਲਾਕ ਬਲੇਰ, ਜਿਨ੍ਹਾਂ ਨੂੰ ਅਸੀਂ ਅਨਾਉਂਸ ਕਰ ਚੁੱਕੇ ਹਾਂ, ਉਹ ਆਪਣੇ ਕਾਗਜ਼ ਵਾਪਸ ਲੈ ਲੈਣਗੇ। ਸੋ ਇਸ ਵਿਸ਼ੇ ਤੇ ਅਸੀਂ ਅੱਜ ਇਕੱਠੇ ਹੋਏ ਹਾਂ। ਪਾਰਟੀ ਦੇ ਸਾਡੇ ਨਾਲ ਸੀਨੀਅਰ ਜਨਰਲ ਸਕੱਤਰ ਸਰਦਾਰ ਸੰਧੂ ਸਾਹਿਬ ਇੱਥੇ ਬੈਠੇ ਨੇ, ਸਰਦਾਰ ਇਮਾਨ ਸਿੰਘ ਮਾਨ ਜਿਹੜੇ ਅੰਮ੍ਰਿਤਸਰ ਤੋਂ ਕੈਂਡੀਡੇਟ ਨੇ ਉਹ ਬੈਠੇ ਨੇ, ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਪਰਿਵਾਰ ਸਾਡੇ ਨਾਲ, ਮਾਤਾ ਜੀ, ਬਾਪੂ ਜੀ, ਚਾਚਾ ਜੀ ਸਾਡੇ ਨਾਲ ਇੱਥੇ ਬੈਠੇ ਨੇ, ਔਰ ਹਰਪਾਲ ਸਿੰਘ ਬਲੇਰ ਜਿਹੜੇ ਸਾਡੇ ਖਡੂਰ ਸਾਹਿਬ ਤੋਂ ਕੈਂਡੀਡੇਟ ਸੀ ਉਹ ਤੁਹਾਡੇ ਵਿੱਚ ਨੇ। ਤੇ ਮੈਂ ਬੇਨਤੀ ਕਰੂੰਗਾ ਹਰਪਾਲ ਸਿੰਘ ਬਲੇਰ ਸਾਹਿਬ ਨੂੰ ਕਿ ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨ।
ਇੱਕ ਫੋਨ ਸਾਰੇ ਜਣੇ।
ਜੀ ਕੀ ਫਤਿਹ। ਬਹੁਤ ਧੰਨਭਾਗ ਹੈ ਜਿਹੜੀ ਪੰਥਕ ਵਿਚਾਰਾਂ ਦੀ ਮੇਲ ਅਧੀਨ ਅੱਜ ਅਸੀਂ ਉਰੇ ਇਕੱਠੇ ਹੋ ਕੇ ਬੈਠੇ ਹਾਂ। ਜਿਹੜਾ ਸਾਡੇ ਉੱਤੇ ਹਾਵੀ ਹੋ ਰਿਹਾ ਦਿੱਲੀ ਤੋਂ, ਐਡੇ ਘਿਨਾਉਣੇ ਕਾਨੂੰਨ ਉਹਨਾਂ ਨੇ ਰਚੇ ਹੋਏ ਆ, ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਇਸ ਦੇਸ਼ ਨੇ ਉਹੀ ਰਾਉਲਟ ਐਕਟ, ਉਹੀ ਮੀਸਾ ਹੁਣ ਐਨ ਐਸ ਏ ਦੇ ਰੂਪ 'ਚ ਠੋਕਿਆ, ਕਦੀ ਡਿਸਟਰਬਡ ਏਰੀਆ ਐਕਟ, ਕਦੀ ਸਾਡੇ ਉੱਤੇ Armed Forces Special Protection Act ਲਾ ਦਿੰਦੇ ਹੈਗੇ ਆ। ਕਹਿਣ ਦਾ ਭਾਵ ਕਿ ਘੱਟ ਗਿਣਤੀਆਂ ਦੇ ਉੱਤੇ ਲਗਾਤਾਰ ਵਾਢਾ ਧਰਿਆ ਜਾ ਰਿਹਾ ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ ਉਹਨਾਂ ਨੇ ਇਕੱਠੇ ਹੋ ਕੇ ਉਰੇ ਜ਼ੁਲਮ ਕੀਤਾ, ਚਾਲੀ ਸਾਲ ਹੋ ਜਾਣੇ ਆ ਉੱਨੀ ਸੌ ਚੁਰਾਸੀ ਨੂੰ, ਦੋ ਹਜ਼ਾਰ ਚੌਵੀ 'ਚ ਮੈਂ ਸਮਝਦਾ ਕਿ ਜੇ ਅਸੀਂ ਘੱਟ ਗਿਣਤੀਆਂ ਇਕੱਠੇ ਹੋ ਕੇ ਇੱਕ ਇਹੋ ਜਿਹੇ ਨੁਮਾਇੰਦੇ ਪਾਰਲੀਮੈਂਟ 'ਚ ਭੇਜੀਏ ਜਿਹੜੇ ਉੱਥੇ ਜਾ ਕੇ ਕਾਨੂੰਨ ਬਣਾਉਣ ਦੀ ਸੰਸਥਾ ਦੇ ਵਿੱਚ ਜੋ ਇਹ ਹਰਕਤਾਂ ਕਰ ਰਹੇ ਹੈ, ਜੋ ਮਾੜੇ ਭੈੜੇ ਕਾਨੂੰਨ ਸਾਡੇ ਉੱਤੇ ਲਾਗੂ ਕਰ ਰਹੇ ਹੈ, ਇੱਕ ਤਰਫੀ ਕਰਦੇ ਹੈ, ਐਨ ਐਸ ਏ ਯੂਆਪਾ ਅਧੀਨ ਸੱਤਰ ਪਰਸੈਂਟ ਕੇਸ ਖਤਮ ਹੋ ਜਾਂਦੇ ਆ, ਸਿਰਫ ਦੋ ਪਰਸੈਂਟ ਕਨਵਿਕਸ਼ਨ ਹੁੰਦੀ ਹੈ। ਸੋ ਇਹ ਜਿਹੜੀਆਂ ਸੋਚ ਨੂੰ ਦਬਾਉਣ ਵਾਸਤੇ, ਕੁਚਲਣ ਵਾਸਤੇ ਚਾਲਾਂ ਚੱਲ ਰਹੇ ਹੈ। ਇਹਦੇ ਵਿੱਚੋਂ ਸਰ ਅੰਮ੍ਰਿਤਪਾਲ ਸਿੰਘ ਨੇ ਉਹ ਮੀਰੀ ਪੀਰੀ ਦੇ ਸਿਧਾਂਤ ਅਧੀਨ ਉਰੇ ਮੈਦਾਨ 'ਚ ਲੜਨ ਦਾ ਫੈਸਲਾ ਲਿੱਤਾ। ਇਹ ਲੜਨਾ ਚਾਹੀਦਾ ਹੈ, ਉਹਨਾਂ ਨੇ ਠੀਕ ਫੈਸਲਾ ਲਿੱਤਾ ਹੈ। ਸਾਡੀ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਹੈ ਔਰ ਵੱਧ ਚੜ੍ਹ ਕੇ ਦੱਬ ਕੇ ਉਹਨਾਂ ਦੀ ਸਪੋਰਟ ਕਰੂਗੀ। ਲੋ ਵੀ ਦਿੱਲੀ ਵਾਲਿਓ, ਜਿਹੜਾ ਤੁਸੀਂ ਸਾਨੂੰ ਦਬਾਉਣਾ ਚਾਹੁੰਦੇ ਹੋ, ਅੱਜ ਤੁਹਾਡੇ ਹੀ ਪਾਰਲੀਮੈਂਟਰੀ ਚੋਣਾਂ ਰਾਹੀਂ ਤੁਹਾਨੂੰ ਮੂੰਹ ਤੋੜ ਜਵਾਬ ਖਡੂਰ ਸਾਹਿਬ ਨੇ, ਪੰਜਾਬ ਨੇ ਦੇਣਾ ਹੈ ਕਿ ਸਾਨੂੰ ਤੁਹਾਡੇ ਕਾਨੂੰਨ ਮਨਜ਼ੂਰ ਨਹੀਂ। ਜਮਹੂਰੀਅਤ ਅਧੀਨ ਅਸੀਂ ਤੁਹਾਨੂੰ ਜਵਾਬ ਦੇਣ ਲਈ ਅੱਜ ਬੈਠੇ ਹਾਂ ਤੇ ਅਸੀਂ ਇਹੋ ਜਿਹੇ ਕੈਂਡੀਡੇਟ ਭੇ ਭੇਜਣੇ ਆ ਜਿਨ੍ਹਾਂ ਨੇ ਇਹ ਘੱਟ ਗਿਣਤੀਆਂ ਨੂੰ ਮਾਰੂ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਨ ਦਾ ਉੱਥੇ ਮਤਾ ਪਾਉਣਾ ਹੈ ਤੇ ਉਹਦੇ ਬਾਰੇ ਹੋਰਾਂ ਨਾਲ ਮੇਲ ਕਰਕੇ ਘੱਟ ਗਿਣਤੀਆਂ ਨੂੰ ਇਕੱਠਾ ਕਰਕੇ ਆਪਣੀ ਗੱਲਬਾਤ ਉੱਥੇ ਪਹੁੰਚਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੇ ਕੋਈ ਏਡੀ ਵੱਡੀ ਦੇ ਉੱਪਰ ਡਿਪੈਂਡ ਕਰਦਾ ਜੀ, ਉਹ ਜੋ ਉਹ ਜਿਹੋ ਜਿਹੀਆਂ ਘਟੀਆ ਚਾਲਾਂ ਚੱਲ ਰਹੇ ਉਸ ਚੀਜ਼ ਦਾ ਸਾਨੂੰ ਅਫਸੋਸ ਹੈ। ਬਾਕੀ ਲੜਨ ਨੂੰ ਤੇ ਮੈਦਾਨ ਖੁੱਲ੍ਹਾ ਪਿਆ, ਉਹ ਆ ਜਾਣ, ਕੋਈ ਗੱਲ ਨਹੀਂ, ਸਾਨੂੰ ਇਸ ਚੀਜ਼ ਦੀ ਕੋਈ ਨਹੀਂ। ਸਾਡੀ ਓਟ ਗੁਰੂ ਮਹਾਰਾਜ ਅਤੇ ਸੰਗਤ ਹੈ।
ਨਹੀਂ, ਬਾਦਲ ਨੂੰ ਵੋਟ ਆਪਣਾ ਕੈਂਡੀਡੇਟ ਵਿਡਰਾ ਕਰ ਲੈਣਾ ਚਾਹੀਦਾ ਸੀ ਤੁਹਾਡੇ ਹਿਸਾਬ ਨਾਲ, ਜਦ ਅੰਮ੍ਰਿਤਪਾਲ ਜੀ ਆ
ਨਹੀਂ,
ਜਿਸ ਤਰ੍ਹਾਂ ਉਹ ਬੰਦੀ ਸਿੰਘਾਂ ਦੇ ਰੌਲਾ ਪਾ ਰਹੇ ਸੀ,
ਗਏ ਮੈਦਾਨ ਵਿੱਚ। ਹੁਣ ਇੱਕ ਜਦ
ਇਹ ਇਹ
ਗੱਲ ਕਰ ਰਹੇ।
ਅੰਮ੍ਰਿਤਪਾਲ ਜੀ ਮੈਦਾਨ ਵਿੱਚ ਆ ਗਏ ਸਨ, ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀਗਾ ਆਪਣਾ ਕੈਂਡੀਡੇਟ ਖੜਾ?
ਇਹ ਇਹ ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ, ਖੜ੍ਹੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ, ਉਹਨਾਂ 'ਤੇ ਜੇ ਖੜ੍ਹਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਹਿੱਤਾਂ ਲਈ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਉਤਾਰਨਾ ਚਾਹੀਦਾ। ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ, ਵਿਖਾਵਾ ਨਹੀਂ ਕਰਨਾ ਚਾਹੀਦਾ, ਦਿਲੋਂ ਕਰਨਾ ਚਾਹੁੰਦੇ ਹੁੰਦੇ ਤਾਂ ਇੱਦਾਂ ਨਹੀਂ ਸੀ ਕਰਦੇ। ਅਤੇ ਇਸ ਕਰਕੇ ਬਾਕੀ ਵੀ ਉਹ ਸਵੇਰੇ ਵੀ ਸਾਡੇ ਕੋਲ ਆਏ ਆ ਅਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ, ਅਤੇ ਮੈਂ ਬੁਰਾ ਭਲਾ ਕਹਿ ਰਹੇ, ਜਿਹੋ ਜਿਹਾ ਕੋਈ ਕਰਮ ਕਰੂਗਾ ਉਹੋ ਜਿਹਾ ਉਹ ਉਹਨੂੰ ਕਹਿਣਗੇ। ਅਸੀਂ ਤਾਂ ਕਿਸੇ ਨੂੰ ਨਹੀਂ ਕੁਛ, ਸਾਡੇ ਪਰਿਵਾਰ ਨੇ ਨਹੀਂ ਕਿਹਾ। ਤੁਸੀਂ ਕੱਲ੍ਹ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ 'ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ, ਅਤੇ ਸਾਡੇ ਪਰਿਵਾਰ ਨੇ ਤਾਂ ਅਜੇ ਤੱਕ ਉਹਦਾ ਬੜਾ ਸਾਫ ਸੁਥਰਾ ਕਰੈਕਟਰ ਹੈ ਵੀ ਕੋਈ ਇੱਦਾਂ ਦੀ ਹੈ ਨਹੀਂ ਕਿ ਨਾ ਅਸੀਂ ਕੋਈ ਹੈਂ। ਅਤੇ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ, ਐਵੇਂ ਬੇਤੁਕੀਆਂ ਚਾਲਾਂ ਨਾ ਚੱਲਣ। ਇਹ ਰਾਜਨੀਤੀ ਅਸੀਂ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ 'ਤੇ ਚੱਲਣ ਵਾਲੇ ਹਾਂ। ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ, ਇਹ ਬਹੁਤ ਘਟੀਆ ਕਿਸਮ ਦੀ, ਅਸੀਂ ਇਹਨੂੰ ਬਹੁਤ ਨਿੰਦਣਯੋਗ ਮੰਨਦੇ ਹਾਂ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸ਼ਾਮ ਨੂੰ ਕਿਸੇ 'ਚ ਹੁੰਦਾ। ਆਪਣੇ ਮਤਲਬ ਲਈ ਨਾ ਕਰੋ, ਇਹ ਧਰਤੀ 'ਤੇ ਤੁਸੀਂ ਪੈਦਾ ਹੋਏ, ਇਹ ਇਹਦੇ ਇਹਦੇ ਭਲੇ ਲਈ ਰਾਜਨੀਤੀ ਕਰੋ। ਅਤੇ ਇਸ ਕਰਕੇ ਅਸੀਂ ਬਾਕੀ ਕੱਲ੍ਹ ਨੂੰ ਅਸੀਂ ਅੰਮ੍ਰਿਤਪਾਲ ਦੀ ਚੋਣ ਮੁਹਿੰਮ ਦਾ ਵੀ ਆਗਾਜ਼ ਕਰ ਰਹੇ ਹਾਂ ਅਕਾਲ ਤਖਤ ਸਾਹਿਬ 'ਤੇ ਅਰਦਾਸ ਬੇਨਤੀ ਕਰਕੇ। ਅਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਵੇਰੇ ਦਸ ਵਜੇ, ਸਾਢੇ ਦਸ ਵਜੇ ਉੱਥੇ ਪਹੁੰਚਣ ਅਤੇ ਉੱਥੋਂ ਫਿਰ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾਵੇ। ਵਾਹ,
ਉਹਨਾਂ ਆਪਣੀ ਫੇਸਬੁੱਕ ਪੋਸਟ ਕੀਤੀ ਆ, ਉਹ ਕਹਿੰਦੇ ਕਿ ਤੁਹਾਡੇ ਤੋਂ ਸਮਰਥਨ ਮੰਗਣ ਵਾਸਤੇ ਆਏ ਸੀ, ਕੋਈ ਗੱਲਬਾਤ ਹੋਈ ਸੀ ਕੋਈ ਸਮਰਥਨ ਮੰਗਣ ਦੀ ਤੁਹਾਡੇ ਤੋਂ ਉਹਨਾਂ ਦੀ? ਅੱਜ ਸਵੇਰੇ ਉਹਨਾਂ ਦੀ ਫੇਸਬੁੱਕ ਪੋਸਟ ਤੇ ਪਈ ਹੋਈ ਹੈ।
ਇਹ ਜੀ ਤੁਸੀਂ ਜਿੱਦਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਕਿ ਜਦੋਂ ਆਪਾਂ ਮੋਰਚਾ ਬਾਈ ਬਾਈ ਫਰਵਰੀ ਤੋਂ ਲਾਇਆ, ਤੇ ਉਦੋਂ ਬਾਅਦ ਥੋੜ੍ਹੇ ਹਫ਼ਤੇ ਕੁ ਦੇ ਵਿੱਚ ਮੇਰੇ ਖਿਆਲ ਉਹ ਇਹਨਾਂ ਦੇ ਦੋ ਤਿੰਨ ਲੀਡਰ ਆਏ ਸੀ ਇੱਥੇ, ਅਤੇ ਉਦੋਂ ਇਹਨਾਂ ਨੇ ਉਦੋਂ ਦੇ ਅਸੀਂ ਮਿਲੇ ਇਹਨਾਂ ਨੂੰ। ਉਦੋਂ ਬਾਅਦ 'ਚ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ ਹੈ।
ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਜਿਹਦੇ ਵਿੱਚ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਪਹਿਲੋਂ ਤੁਸੀਂ ਪਰਿਵਾਰ ਨੇ ਸਮਰਥਨ ਮੈਨੂੰ ਦਿੱਤਾ ਸੀ ਤੇ ਮੈਂ ਫਿਰ ਪਰਿਵਾਰ ਕੋਲ ਜਾਊਂਗਾ।
ਨਹੀਂ
ਸ਼ਾਇਦ ਅੱਜ ਸਵੇਰੇ ਉਸ ਮੋਰਚੇ 'ਚ ਵੀ ਪਹੁੰਚੇ ਸੀ ਤੁਹਾਡੇ ਕੋਲ।
ਨਹੀਂ, ਉਹ ਮੋਰਚੇ 'ਚ ਪਹੁੰਚੇ ਸਵੇਰੇ ਅਤੇ ਉਹਦੇ 'ਚੋਂ ਅਸੀਂ ਕੋਈ ਇਨਕਾਰ ਨਹੀਂ ਕਰਦੇ, ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਦ ਕਦੀ ਗੱਲ ਹੋਈ ਨਹੀਂ ਕਿਸੇ ਵਿਸ਼ੇ 'ਤੇ, ਉਹਨਾਂ ਸੰਬੰਧੀ ਕਿਸੇ ਕਿਸੇ ਵਿਸ਼ੇ 'ਤੇ ਗੱਲ ਨਹੀਂ ਹੋਈ ਕਦੀ ਵੀ।
ਚੋਣਾਂ ਸੰਬੰਧੀ ਨਹੀਂ ਹੋਈ।
ਹੈਂ, ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ, ਮੀਡੀਏਟਰ ਸੀ ਤੁਸੀਂ, ਅਸੀਂ ਇੱਥੇ ਬੈਠੇ ਹਾਂ, ਸਾਨੂੰ ਮਿਲ ਸਕਦੇ ਜੋ ਤੁਸੀਂ, ਮੀਡੀਏਟਰ ਦੀ ਲੋੜ ਕੀ ਹੈ ਕੋਈ ਵੀ, ਅਸੀਂ ਕਿਹੜੇ ਕਿ ਕੋਈ ਕਿਤੇ ਦੂਰ ਰਹਿ ਰਹੇ ਹਾਂ ਜਾਂ ਕੋਈ ਗੱਲ। ਅਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਅਫਵਾਹਾਂ ਉਡਾਉਣੀਆਂ ਜਾਂ ਕਰਨੀਆਂ, ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਿੰਦੀਆਂ। ਅਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ, ਅਤੇ ਕੌਮ ਦੇ ਹੁਣ ਹੁਣ ਇਹ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕੁ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਹਾਂ।
ਬਲੇਰ ਸਾਹਿਬ, ਉਹਨਾਂ ਨੇ ਕਿਹਾ ਕਿ ਐਨ ਐਸ ਏ ਇੱਕ ਵਾਰੀ ਲੱਗੀ ਆ ਤੇ ਮੇਰੇ ਤੇ ਵੀ ਦੋ ਤਿੰਨ ਵਾਰੀ ਲੱਗੀ ਆ, ਮੈਂ ਵੀ ਪੰਥਕ ਆਗੂ ਆ, ਤੇ ਮੈਦਾਨ ਦੇ ਵਿੱਚ ਤੇ ਉਹਨਾਂ ਨੇ ਵੀ ਕਿਹਾ ਕਿ ਚਲੋ ਲੜਾਈ।
ਦੇਖੋ, ਪੰਥਕ ਆਗੂ ਆਪ ਦਾਅਵਾ ਪੇਸ਼ ਕਰਨਾ ਇਸ ਤਰ੍ਹਾਂ ਨਹੀਂ ਹੁੰਦਾ। ਲੋਕ ਸੰਗਤ ਮੰਨੇ, ਕੌਮ ਮੰਨੇ ਕਿ ਪੰਥਕ ਆਗੂ। ਫਿਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੀ ਨਹੀਂ ਦੱਸਣਾ ਗਿਆ ਕਿ ਪਿਆ ਕਿ ਮੈਂ ਪੰਥਕ ਆਗੂ ਹਾਂ। ਉਹਨਾਂ ਦੇ ਕੰਮ, ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਹੈ, ਉਹ ਦੱਸਦਾ ਕਿ ਪੰਥਕ ਆਗੂ ਕਿਸ ਤਰੀਕੇ ਦਾ ਹੁੰਦਾ। ਸੋ ਮੈਂ ਇਹ ਬੇਨਤੀ ਕਰਦਾ ਕਿ ਜਦੋਂ ਪੰਥਕ ਹੋਣ ਦਾ ਅਸੀਂ ਦਾਅਵਾ ਓਨਾ ਚਿਰ ਨਹੀਂ ਕਰ ਸਕਦੇ, ਜਦੋਂ ਸਰਦਾਰ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੇ ਸੀ, ਉਸ ਵੇਲੇ ਵੀ ਸਰਦਾਰ ਮਾਨ ਨੇ ਕੈਂਡੀਡੇਟ ਆਪਣਾ ਨਹੀਂ ਸੀ ਦਿੱਤਾ ਇੱਥੇ ਖਡੂਰ ਸਾਹਿਬ ਹਲਕੇ ਤੋਂ, ਇਹਨਾਂ ਨੇ ਬੀਬੀ ਜਗੀਰ ਕੌਰ ਨੂੰ ਦਿੱਤਾ ਸੀ। ਸੋ ਫਿਰ ਪੰਜਾਬ ਦੇ ਨੌਜਵਾਨ ਤੇ ਪੂਰੀ ਪ੍ਰੈਸ ਇਹ ਬਿਲਕੁਲ ਧਿਆਨ 'ਚ ਰੱਖੇ ਕਿ ਸਮੇਂ-ਸਮੇਂ ਨਾਲ ਅੱਜ ਰਾਜਨੀਤੀ ਬੇਸ਼ੱਕ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਹੋ ਗਈ, ਪਰ ਜੋ ਕਾਰਜਕਾਲ ਸ਼੍ਰੋਮਣੀ ਅਕਾਲੀ ਦਲ AMRITSAR ਦਾ, ਕੀ ਉਹਨੂੰ ਕਦੀ ਨੌਜਵਾਨਾਂ ਨੇ ਵਾਚਿਆ? ਅੱਜ ਤੱਕ ਜਿਹੜੇ ਨੌਜਵਾਨ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਫਤਵੇ ਦਿੱਤੇ ਆ। ਹੁਣ ਜਿਹੜਾ ਨੌਜਵਾਨ ਹੈ ਉਹ ਜਾਗ ਚੁੱਕਾ ਹੈ। ਹੁਣ ਨੌਜਵਾਨ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ, ਹੁਣ ਨੌਜਵਾਨ ਆਟਾ ਦਾਲ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ, ਹੁਣ ਨੌਜਵਾਨ ਪੰਜਾਬ ਦਾ ਜਿਹੜਾ ਉਹ ਆਪਣੀਆਂ ਪੱਗਾਂ ਤੇ ਚੁੰਨੀਆਂ ਦੀ ਗੱਲ ਕਰਦਾ ਹੈ। ਹੁਣ ਨੌਜਵਾਨ ਵੇਂਹਦਾ ਹੈ ਕਿ ਅਸੀਂ ਆਪਣੀ ਵਿਗੜੀ ਸਵਾਰਨੀ ਕਿਸ ਤਰ੍ਹਾਂ ਹੈ। ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਹੈ, ਉਹਨਾਂ ਨੂੰ ਐਂ ਲੱਗਦਾ ਹੈ ਕਿ ਇਹ ਦੀਪ ਸਿੰਘ ਸਿੱਧੂ ਨੂੰ ਗਵਾ ਲਿਆ ਹੈ। ਹੁਣ ਅਸੀਂ ਕਿਤੇ ਸਾਡੇ ਕੋਲ ਇੱਕ ਹੀ ਜਿਹੜਾ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ, ਤੇ ਅਸੀਂ ਉਹਨੂੰ ਜਿਤਾ ਕੇ ਵੀ ਨਾ ਭੇਜ ਸਕੇ ਤੇ ਕਿੱਧਰ ਜਾਵਾਂਗੇ? ਅੱਜ ਬਹੁਤ ਅੰਕੜਾਂ ਦੇ ਉੱਥੇ ਮੁਕਾਬਲਾ ਕਰਨਾ ਪੈ ਰਿਹਾ ਸਰਦਾਰ ਮਾਨ ਨੂੰ। ਪਰ ਮੈਂ ਸਮਝਦਾ ਕਿ ਜੇ ਅੱਜ ਖਡੂਰ ਤੇ ਸੰਗਰੂਰ ਤੇ ਲੱਖਾ ਸਿੰਘ ਸਿਧਾਣਾ ਤੇ ਜਿੰਨੇ ਵੀ ਸਾਡੇ ਕੈਂਡੀਡੇਟ ਦੂਜੇ ਆਪਣੇ ਸਰਦਾਰ ਇਮਾਨ ਸਿੰਘ ਮਾਨ ਖੜੇ ਆ, ਸਾਰੇ ਸ਼੍ਰੋਮਣੀ ਅਕਾਲੀ ਦਲ AMRITSAR ਦੇ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਵਿਦ, ਇਹ ਸਾਰਿਆਂ ਨੂੰ ਜਿਤਾ ਕੇ ਜੇ ਆਪਾਂ ਭੇਜਾਂਗੇ, ਮੈਨੂੰ ਐ ਮਹਿਸੂਸ ਹੁੰਦਾ ਕਿ ਸਾਡਾ ਸਹੀ ਮਤਦਾਨ ਹੋਊਗਾ। ਨਹੀਂ ਤੇ ਅਸੀਂ ਮਤਦਾਨ ਹੀ ਹਰ ਵਾਰੀ ਇੰਨਾ ਉਲਟਾ ਕਰ ਲੈਂਦੇ ਆ ਕਿ ਸਾਡੀਆਂ ਮਾਵਾਂ ਨੂੰ ਵੀ ਥਾਣਿਆਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਸਾਡੀਆਂ ਭੈਣਾਂ ਵੀ ਰੋਂਦੀਆਂ ਕਿ ਸਾਡਾ ਪੁੱਤ ਟੀਕਾ ਲਾ ਕੇ ਮਰ ਗਿਆ, ਸਾਡਾ ਮੇਰਾ ਪਤੀ ਟੀਕਾ ਲਾ ਕੇ ਮਰ ਗਿਆ, ਤੇ ਸਰਕਾਰ ਜਿਹੜੀ ਤਮਾਸ਼ਾ ਵੇਂਹਦੀ ਹੈ। ਸਰਕਾਰ ਕਹਿੰਦੀ ਕਿ ਮੇਰਾ ਹਰਿਆ ਪੈਨ ਇਹਨਾਂ ਲੋਕਾਂ ਲਈ ਚੱਲੂਗਾ। ਅੱਜ ਸਰਕਾਰ ਜਿਹੜੀ ਉਹ ਇੱਥੋਂ ਤੱਕ ਨੀਵੇਂ ਪੱਧਰ ਦੀ ਸਿਆਸਤ ਕਰਨ ਲੱਗ ਪਈ ਕਿ ਉਹ ਉੱਥੇ ਵੱਧਦੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤ AMRITSAR ਦੇ ਕਦਮਾਂ ਨੂੰ ਰੋਕਣ ਵਾਸਤੇ ਤੇ ਆਪਣੇ ਹੱਥ ਕੰਡੇ ਵਰਤ ਰਹੀ ਹੈ। ਸੋ ਮੈਂ ਕਹਿੰਦਾ ਕਿ ਇਹ ਇਤਿਹਾਸ ਅੱਜ ਪਹਿਲੀ ਵਾਰ ਨਹੀਂ ਮਾਨ ਸਾਹਿਬ ਨੇ ਦੁਹਰਾਇਆ। ਬੀਬੀ ਖਾਲੜਾ ਵਾਰੀ ਵੀ ਉਹਨਾਂ ਆਪਣਾ ਕੈਂਡੀਡੇਟ ਨਹੀਂ ਦਿੱਤਾ, ਭਾਵੇਂ ਕਿ ਉਹਨਾਂ ਦੇ ਜਿਹੜੇ ਅੱਜ ਸੁਖਪਾਲ ਸਿੰਘ ਖਹਿਰਾ ਉੱਥੋਂ ਮਾਨ ਸਾਹਿਬ ਦੇ ਅਗਾੜੀ ਬੈਰੀਕੇਡ ਬਣੇ ਆ ਜਾਂ ਬਣਾਏ ਗਏ ਆ, ਉਹਨਾਂ ਨੇ ਆਪਣੀ ਜਿਹੜੀ ਉਹ ਪਾਰਟੀ ਬਣਾਈ ਸੀ ਉਹਦੇ ਵੱਲੋਂ ਬੀਬੀ ਜੀ ਨੂੰ ਇੱਥੋਂ ਲੜਾਇਆ ਤੇ ਉਸ ਤੋਂ ਉਹਨਾਂ ਨੇ ਜੱਸੀ ਜਸਰਾਲ ਜਿਹੜਾ ਕਿੱਲਾ ਕਿੱਲੇ ਵਾਲਾ ਗਾਣਾ ਗਾਉਂਦਾ ਹੈ, ਉਹਨੂੰ ਸਰਦਾਰ ਮਾਨ ਦੇ ਅਗਾੜੀ ਕੈਂਡੀਡੇਟ ਬਣਾਇਆ। ਉਸ ਵੇਲੇ ਵੀ ਲੋਕਾਂ ਨੂੰ ਵਾਚਣਾ ਚਾਹੀਦਾ ਸੀ ਕਿ ਸਿੱਖ ਕੌਮ ਦਾ ਲੀਡਰ ਕਦੇ ਵੀ ਆਪਣਾ ਦਰਦ ਏਡੀ ਛੇਤੀ ਖੋਲ੍ਹ ਕੇ ਨਹੀਂ ਦੱਸਦਾ ਤੇ ਨਾ ਹੀ ਉਹ ਆਪਣਾ ਝੱਗਾ ਚੁੱਕਦਾ ਕਿ ਸਾਡੀ ਕੌਮ ਦਾ ਢਿੱਡ ਨੰਗਾ ਹੋਵੇ। ਉਹਨੇ ਲੋਕਾਂ ਨੂੰ ਨਹੀਂ ਦੱਸਿਆ, ਮਿਹਣਾ ਨਹੀਂ ਮਾਰਿਆ ਕਿ ਮੈਂ ਤਾਂ ਬੀਬੀ ਜੀ ਦੇ ਅਗਾੜੀ ਕੈਂਡੀਡੇਟ ਦਿੱਤਾ ਨਹੀਂ ਤੇ ਮੇਰੇ ਅਗਾੜੀ ਬੀਬੀ ਜੀ ਦੀ ਪਾਰਟੀ ਨੇ ਜਿਹੜਾ ਉਹ ਉਹ ਜੱਸੀ ਜਸਰਾਲ ਦੇਤਾ ਸੁਖਪਾਲ ਸਿੰਘ ਖਹਿਰਾ ਨੇ। ਸੋ ਇਹ ਗੱਲਾਂ ਸਾਡੇ ਪੰਜਾਬ ਦੇ ਯੂਥ ਨੂੰ ਵਾਚਣੀਆਂ ਪੈਣੀਆਂ ਹੈ। ਜਿੱਦਣ ਕੌਮ ਦਾ ਲੀਡਰ ਅੱਖਾਂ ਮੀਟ ਗਿਆ, ਇਹਨਾਂ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਉਹ ਰੂਹ ਆ, ਉਹ ਇੱਕ ਸੰਤ ਤੇ ਸਿਪਾਹੀ ਆ ਜਿਹੜਾ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਹੈ। ਸਾਡਾ ਫਖਰ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਦੇ ਲੱਗ ਕੇ ਨਾਲ ਆਪਣੀ ਕੌਮ ਦਾ ਸੰਘਰਸ਼ ਕਰ ਰਹੇ ਹਾਂ। ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਟੇਢੇ ਰਸਤੇ ਤੇ ਜਾ ਕੇ ਪੰਜਾਬ ਦੀ ਬਰਬਾਦੀ ਨੂੰ ਕਰਦੇ ਉਹ ਸਾਰੇ ਅੱਜ ਸਿੱਧੇ ਰਸਤੇ ਤੇ ਆਣ ਕੇ ਸਰਦਾਰ ਮਾਨ ਦਾ ਸਾਥ ਦੇਣ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਤੇ ਅਸੀਂ ਇੱਕ ਦੂਜੇ ਦੇ ਬਾਹਾਂ ਬਣ ਕੇ ਤੇ ਵਿਗੜੀ ਹੋਈ ਪੰਜਾਬ ਦੀ ਸਵਾਰ ਸਕੀਏ।
ਵਿਜ਼ਨ ਕੀ ਰਹੇਗਾ ਜੀ ਖਡੂਰ ਸਾਹਿਬ ਦੀ ਇਲੈਕਸ਼ਨ ਦਾ? ਕੀ ਏਜੰਡਾ ਕੀ ਰਹੇਗਾ ਤੁਹਾਡਾ?
ਏਜੰਡਾ ਕੀ ਰਹੇਗਾ ਮਤਲਬ ਮੇਨ?
ਏਜੰਡਾ ਜੀ, ਮੇਨ ਏਜੰਡਾ ਤੇ ਨਸ਼ਿਆਂ ਦਾ ਜਿਹੜਾ ਹੜ੍ਹ ਵਗ ਰਿਹਾ ਉਹਨੂੰ ਰੋਕਣਾ ਤੇ ਨੌਜਵਾਨੀ ਨੂੰ।
ਠੀਕ ਹੈ।
ਅੱਜ ਆਪਾਂ ਇਹ ਜਿਹੜਾ ਪੰਥਕ ਹਲਕਾ ਖਡੂਰ ਸਾਹਿਬ ਹੈ ਉਸ ਦੇ ਵਾਸਤੇ ਤੇ ਸੰਗਰੂਰ ਜਿਹੜਾ ਹਲਕਾ ਹੈ ਉਸ ਦੇ ਵਾਸਤੇ ਇੱਕ ਸਾਂਝਾ ਬਿਆਨ ਜਿਹੜਾ ਦੇਣ ਵਾਸਤੇ ਇਕੱਤਰ ਹੋਏ ਆ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਪੰਥ ਦੇ ਵਡੇਰੇ ਹਿੱਤਾਂ ਵਾਸਤੇ ਕੁਝ ਅਹਿਮ ਫੈਸਲੇ ਲੈਣੇ ਪੈਂਦੇ ਆ, ਉਹ ਫੈਸਲੇ ਪੰਥਕ ਆਗੂ ਲੈ ਸਕਦਾ। ਔਰ ਅੱਜ ਸਾਡਾ ਪੂਰੇ ਵਰਲਡ ਦੇ ਵਿੱਚ ਸਿਰ ਉੱਚਾ ਹੋਇਆ ਹੈ। ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ, ਭਾਵੇਂ ਕਿਸੇ ਦੀ ਬਾਬਰੀ ਮਸਜਿਦ ਢੱਠਦੀ ਹੋਵੇ, ਭਾਵੇਂ ਕਿਸੇ ਦਾ, ਤੇ ਇਹ ਜਦੋਂ ਕੌਮੀਅਤ ਦੇ ਫੈਸਲੇ ਲੈਣੇ ਪੈਂਦੇ ਆ, ਫਿਰ ਉੱਥੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਜ਼ਰ ਲਾ ਕੇ ਵਹਿੰਦੇ ਆ, ਉਹਨਾਂ ਤੋਂ ਬਗੈਰ ਕੋਈ ਐਡੇ ਵੱਡੇ ਫੈਸਲੇ ਲੈ ਨਹੀਂ ਸਕਦਾ। ਸੋ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬਗੈਰ ਕਸੂਰ ਤੋਂ, ਬਗੈਰ ਗੁਨਾਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਬੰਦ ਕੀਤਾ ਹੈ ਤੇ ਬੜੇ ਲੰਮੇ ਸਮੇਂ ਤੋਂ ਜਦੋਜਹਿਦ ਦੇ ਮੁਤਾਬਕ ਉਹਨਾਂ ਦੇ ਪਰਿਵਾਰ ਨੇ ਧਰਨੇ ਮੁਜ਼ਾਹਰੇ ਕੀਤੇ, ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਉਹਨਾਂ ਨੇ ਪ੍ਰੋਟੈਸਟ ਕੀਤੇ ਔਰ ਪ੍ਰੋਟੈਸਟ ਕਰਦਿਆਂ ਨੂੰ ਵੀ ਉਹਨਾਂ ਦੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਨੂੰ ਤੇ ਉਹਨਾਂ ਦੇ ਨਾਲ ਸੰਗੀ ਬੀਬੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਔਰ ਬਦਸਲੂਕੀ ਨਾਲ ਗ੍ਰਿਫਤਾਰ ਕੀਤਾ, ਜਿਹੜਾ ਨਿੰਦਣਯੋਗ ਹੈ ਪੰਜਾਬ ਦਾ ਪ੍ਰਸ਼ਾਸਨ ਨੇ ਜੋ ਵੀ ਇਹ ਕਾਰਵਾਈ ਕੀਤੀ ਹੈ। ਔਰ ਉਸ ਵੇਲੇ ਮੇਰੇ ਨਾਲ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਉਪਕਾਰ ਸਿੰਘ ਸੰਧੂ ਸਾਹਿਬ ਇੱਥੇ ਸਨ, ਨੰਗਲ ਸਾਹਿਬ ਇੱਥੇ ਸਨ, ਸਾਰੇ ਜਿੰਨੇ ਵੀ ਸਾਡੇ ਬਚੜੇ ਸਾਹਿਬ, ਤੇ ਅਸੀਂ ਸਾਰਿਆਂ ਨੇ ਆਪਣੀ ਬੀਬੀ ਨੂੰ ਛਡਾਉਣ ਦਾ ਯਤਨ ਕੀਤਾ ਤੇ ਇਹਨਾਂ ਨੇ ਸਾਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਸੋ ਜੇਲ੍ਹਾਂ ਤੋਂ ਕੌਣ ਡਰਦਾ ਹੈ, ਮੌਤ ਤੋਂ ਕੌਣ ਡਰਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਸਾਜੀ ਨਵਾਜੀ ਕੌਮ ਹੈ। ਅੱਜ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨ ਵਾਸਤੇ ਇੱਥੇ ਮੇਰੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਤਰਸੇਮ ਸਿੰਘ ਜੀ, ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ, ਸਰਦਾਰ ਇਮਾਨ ਸਿੰਘ ਮਾਨ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ, ਜਿਹੜੇ ਚੋਣ ਲੜ ਰਹੇ ਨੇ AMRITSAR ਤੋਂ, ਤੇ ਨਾਲ ਸਾਡੇ ਉਪਕਾਰ ਸਿੰਘ ਸੰਧੂ ਤੇ ਅਮਰੀਕ ਸਿੰਘ ਨੰਗਲ, ਜਥੇਦਾਰ ਰਣਜੀਤ ਸਿੰਘ ਤੇ ਸਾਡੇ ਬੇਅੰਤ ਸਿੰਘ ਜੀ ਤੇ ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਲੀਡਰ ਸਾਹਿਬ ਹਨ, ਅਸੀਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਨਿਮਰਤਾ ਸਾਹਿਬ ਕਿ ਮੋਦੀ ਸਾਹਿਬ ਕਤਰ ਦੇ ਵਿੱਚੋਂ ਆਪਣੇ ਅੱਠ ਬੰਦੇ ਛਡਾ ਕੇ ਲੈ ਕੇ ਆਇਆ ਹੈ, ਜਿਨ੍ਹਾਂ ਨੂੰ ਸੰਗੀਨ ਜੁਰਮਾਂ ਹੇਠ ਫਾਂਸੀ ਹੋਈ ਸੀ। ਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਰਲ ਕੇ ਆਪਾਂ ਉਹਨਾਂ ਦਾ ਸਾਥ ਦੇ ਕੇ ਆਪਣੇ ਬੱਚਿਆਂ ਨੂੰ, ਆਪਣੇ ਸਿੰਘਾਂ ਨੂੰ ਬਾਹਰ ਨਹੀਂ ਲੈ ਕੇ ਆ ਸਕਦੇ? ਸੋ ਜਿਹੜਾ ਸਾਡਾ ਉੱਨੀ ਸੌ ਪੱਚੀ ਦੇ ਵਿੱਚ ਇਹ ਐਸ ਜੀ ਪੀ ਸੀ ਹੋਣ ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲ ਨੇ ਲਿਆਂਦੀ ਸੀ, ਉਹਦਾ ਮਤਲਬ ਇਹ ਸੀ ਕਿ ਜਦੋਂ ਵੀ ਸਾਡੇ ਨਾਲ ਕੋਈ ਧੱਕਾ ਹੋਊਗਾ ਤੇ ਸਾਡੀ ਐਸ ਜੀ ਪੀ ਸੀ, ਸਾਡਾ ਤਖਤ ਸਾਡੀ ਆਵਾਜ਼ ਬਣੂਗਾ। ਅੱਜ ਉਹਨਾਂ ਦਾ ਤਖਤ ਆਪਣੇ ਅੱਠ ਬੰਦੇ ਕਤਰ ਤੋਂ ਛਡਾ ਕੇ ਲੈ ਕੇ ਆ ਸਕਦਾ, ਪਰ ਸਾਡੇ ਤਖਤ ਨੇ ਕੋਈ ਵੀ ਸਾਡੇ ਵਾਸਤੇ ਹਾਂ ਦਾ ਨਾਅਰਾ ਨਹੀਂ ਮਾਰਿਆ, ਸਗੋਂ ਸਾਡਾ ਮਜ਼ਾਕ ਉਡਾਇਆ। ਸੋ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਮੀਰੀ ਤੇ ਪੀਰੀ ਦਾ ਤਖਤ ਹੈ ਛੇਵੇਂ ਪਾਤਸ਼ਾਹ ਦਾ, ਸੁਹਿਰਦ ਲੋਕ ਉੱਥੇ ਵੀ ਆਪਣੀ ਸੇਵਾ ਆਪ ਲੈਣ। ਤੇ ਅੱਜ ਮੁੱਖ ਲੋੜ ਜਿਹੜੀ ਹੈ ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ AMRITSAR ਦੇ ਜਿੰਨੇ ਵੀ ਕੈਂਡੀਡੇਟ ਖੜੇ ਆ, ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਆਪਣਾ ਤੀਹ ਦਿਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਜਿਹੜੇ ਬੈਰੀਗੇਟ ਬਣਾਏ ਆ ਏਜੰਸੀਆਂ ਵੱਲੋਂ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ AMRITSAR ਦੀ ਲਹਿਰ ਨੂੰ ਜਿਹੜੀ ਉੱਭਰ ਰਹੀ ਹੈ ਉਹਨੂੰ ਰੋਕਿਆ ਜਾਵੇ। ਸੋ ਉਹਨਾਂ ਸਾਰੀਆਂ ਰੋਕਾਂ ਨੂੰ ਦੂਰ ਕਰਕੇ ਪੰਜਾਬ ਦੇ ਨੌਜਵਾਨ ਆਪਣੀ ਉਸ ਮੰਜ਼ਿਲ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਸਰਦਾਰ ਅੰਮ੍ਰਿਤਪਾਲ ਸਿੰਘ ਦੀ ਖਡੂਰ ਸਾਹਿਬ ਤੋਂ ਤੇ ਸੰਗਰੂਰ ਤੋਂ ਨਿਧੜਕ ਆਗੂ ਜਿਹੜੇ ਬਤਾਲੀ ਸਾਲ ਦਾ ਸੰਘਰਸ਼ ਲੈ ਕੇ ਕੌਮ ਦੀ ਝੋਲੀ ਦੇ ਵਿੱਚ ਪਾ ਕੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਘਰ ਦੀ ਪਰਵਾਹ ਨਹੀਂ ਕੀਤੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਮੀਰੀ ਤੇ ਪੀਰੀ ਦੀ ਤਰਜਮਾਨੀ ਕੀਤੀ ਹੈ। ਸੋ ਅੱਜ ਉਹਨਾਂ ਨੂੰ ਦੁਬਾਰਾ ਸਾਨੂੰ ਪਾਰਲੀਮੈਂਟ 'ਚ ਭੇਜਣਾ ਚਾਹੀਦਾ ਹੈ। ਇਸ ਕਰਕੇ ਅੱਜ ਮੈਂ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਭਾਈ ਤਰਸੇਮ ਸਿੰਘ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨ ਕਿ ਅਸੀਂ ਜੋ ਸਾਡੀ ਪਾਰਟੀ ਨੇ ਕਿਹਾ ਹੈ ਉਹ ਕੀਤਾ ਹੈ। ਜਿਹੜੀ ਪਾਰਟੀ ਦਾ ਮੈਨੀਫੈਸਟੋ ਹੀ ਗੁਰੂ ਗ੍ਰੰਥ ਸਾਹਿਬ ਹੋਵੇ, ਉਹ ਕਿਸ ਤਰ੍ਹਾਂ ਆਪਣੀ ਕੌਮ ਤੋਂ ਪਾਸੇ ਹਟ ਸਕਦੀ ਹੈ? ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ।
ਭਾਈ ਸਾਹਿਬ, ਦਲ ਖਾਲਸਾ ਵੱਲ
ਕੁਝ ਬੁੱਢਾ ਦਲ ਤੇ ਤਰਨਾ ਦਲ ਹੁੰਦਾ, ਉਹ ਗਰੀਲਾ ਵਾਰ ਵੀ ਕਰਦੇ ਸੀ। ਸਾਡੇ ਲੋਕ ਸਾਰੇ ਜਾਣੇ ਗਰੀਲਾ ਵਾਰ ਕਰਕੇ ਇਸ ਵਾਰ ਫਤਿਹ ਦੇਣਗੇ ਇੱਥੋਂ। ਜ਼ਰੂਰੀ ਨਹੀਂ ਤਰਨਾ ਦਲ ਇੱਕ ਸਿੱਖੀ ਦਾ ਪ੍ਰਚਾਰ ਕਰਦਾ ਸੀ ਤੇ ਇੱਕ ਕਿਰਪਾਨਾਂ ਨਾਲ ਜੰਗ ਲੜਦਾ ਸੀ, ਪਰ ਜਦੋਂ
ਇੱਕ ਮਿੰਟ ਫੋਟੋ ਕਰ ਅੱਜ ਤੇ ਜੋ ਕਿ ਝੋਣ ਕਿਰਪਾਨਾਂ ਵਾਲੀ ਗੱਲ ਨਹੀਂ ਨਾ ਰਹੀ।
ਹਾਂ ਅੱਜ ਸਾਡੇ ਨਾਲ
ਤੇ ਜਿਹੜੇ ਹਥਿਆਰਬੰਦ ਨੇ ਉਹ ਦੁਸ਼ਟਾਂ ਨੂੰ ਸੋਧਣਗੇ। ਤੇ ਉਹ ਹੀ ਸਿਸਟਮ ਹੈ ਕਿ ਜੇ ਦਲ ਖਾਲਸਾ ਵਾਲਿਆਂ ਨੇ ਲਿਆ ਤੇ ਉਹ ਪ੍ਰੈਸ਼ਰ ਗਰੁੱਪ ਦੀ ਵੀ ਜ਼ਰੂਰਤ ਹੈ, ਉਹਦਾ ਵੀ ਯੋਗਦਾਨ ਹੈ ਕੌਮ ਦੇ।
ਹੂੰ
ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਨੂੰ ਖਿਲਾਰਿਆ ਸੀ ਅਤੇ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਦੀ ਮਤਲਬ ਸੀਟ ਜਿਹੜੀ ਉਹ ਵਾਪਸ ਲਈ। ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਮੈਂ ਸਾਰੀ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਹਾਂ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਜਿੰਨੀ ਵੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਵਿੱਚ ਆਉਣਗੇ ਤਾਂ ਪੰਜਾਬ ਦੇ ਕੁਛ ਹਾਲਾਤ ਬਦਲਣਗੇ। ਇਸ ਲਈ ਸਾਨੂੰ ਅੱਜ ਲੋੜ ਆ ਕਿ ਵੱਧ ਚੜ੍ਹ ਕੇ ਇਹਨਾਂ ਦੀ ਸਪੋਰਟ ਕਰੋ। ਜਿੰਨੇ ਵੀ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਆ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ। ਸਰਦਾਰੀ
ਵਾਹਿਗੁਰੂ ਜੀ ਕੀ ਫਤਿਹ।
ਇਹ ਸਮੁੱਚੀ ਪ੍ਰੈਸ ਦੇ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਆਪਣੇ ਰੂਬਰੂ ਹੋਣ ਦਾ ਮੌਕਾ ਦਿੱਤਾ। ਅਤੇ ਇਹ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਡੂਰ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ ਅਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜ੍ਹੇ ਸੀਗੇ ਅਤੇ ਇਹ ਇਹ ਉਹ ਉੱਦਾਂ ਉਦੋਂ ਬਾਅਦ 'ਚ ਹਾਲਾਤ ਇੱਦਾਂ ਦੇ ਬਣ ਗਏ ਕਿ ਅੰਮ੍ਰਿਤਪਾਲ ਨੂੰ ਇਹ ਚੋਣ ਮੈਦਾਨ 'ਚ ਆਉਣਾ ਪਿਆ। ਅਤੇ ਇਹਨਾਂ ਦੇ ਅਸੀਂ ਸਮੁੱਚੀ ਅਕਾਲੀ ਦਲ AMRITSAR ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਬਲੇਰ ਸਾਹਿਬ ਹੁਣ ਆਪਣਾ ਪਿੱਛੇ ਹਟ ਗਏ ਆ ਅਤੇ ਇਸ ਕਰਕੇ ਅਸੀਂ ਇਹਨਾਂ ਦਾ ਪੂਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ। ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਾਰਟੀਬਾਜ਼ੀ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ ਕਿ ਮਾਨ ਸਾਹਿਬ ਵੀ ਇੱਕ ਬ- ਬੁਲੰਦ ਆਵਾਜ਼ ਆ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਵੀਰਾਂ ਕਰਕੇ ਚੱਲਦੀ ਸੀ ਅਤੇ ਇਸ ਕਰਕੇ ਅਸੀਂ ਉਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਜੇ ਅਤੇ ਉਹਨਾਂ ਦਾ ਸਾਥ ਦਿਓ ਵੱਧ ਤੋਂ ਵੱਧ ਅਤੇ ਇਹ ਅਤੇ ਇਹਨਾਂ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ ਉਹਨਾਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਹਾਂਜੀ ਵੀ।